ਦੋਸਤੋ, ਇੱਕ ਚੀਜ਼ ਨੋਟ ਕਰਿਓ, ਆਪਾਂ ਕਿਤੇ ਵੀ ਮੰਦਿਰ, ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਧਾਰਮਿਕ ਸਥਾਨ ਤੇ ਜਾਂਦੇ ਹਾਂ ਨਾ, ਕਿਤੇ ਅਰਦਾਸ ਬੇਨਤੀ ਕਰਦੇ ਹਾਂ, ਆਪਣੀ ਇੱਕ ਦੋ ਦਿਨ ਤੱਕ ਪੂਰੀ ਨਹੀਂ ਹੁੰਦੀ ਨਾ, ਆਪਣਾ ਮਨ ਡੋਲ ਜਾਂਦਾ ਆ ਕਿ ਪਤਾ ਨਹੀਂ ਪੂਰੀ ਹੋਣੀ ਆ ਕਿ ਨਹੀਂ ਹੋਣੀ। ਪਰ ਇੱਕ ਚੀਜ਼ ਨੋਟ ਕਰਿਓ, ਆਪਾਂ ਜਿੰਨੇ ਪੈਰ ਗੁਰਦੁਆਰਾ ਸਾਹਿਬ, ਮੰਦਿਰ ਜਾਂ ਧਾਰਮਿਕ ਸਥਾਨ ਤੇ ਜਾਵਾਂਗੇ ਨਾ, ਇੱਕ ਇੱਕ ਪੈਰ ਦਾ ਆਪਾਂ ਨੂੰ ਫਲ ਆ ਜਿਹੜਾ ਪਰਮਾਤਮਾ ਦਿੰਦਾ ਆ। ਸਿਰਫ ਕੀ ਹੁੰਦਾ, ਆਪਣਾ ਸਬਰ ਪਰਖਦਾ ਆ ਤੇ ਇੱਕ ਵਿਸ਼ਵਾਸ ਵੇਖਦਾ ਕਿ ਮੇਰੇ ਤੇ ਵਿਸ਼ਵਾਸ ਕਿੰਨਾ ਗਿਆ, ਹਨਾ। ਤੁਸੀਂ ਆਪਣਾ ਕਰਮ ਕਰੀ ਚੱਲੋ, ਜਦੋਂ ਪ੍ਰਮਾਤਮਾ ਨੇ ਦੇਣਾ, ਰਾਤ ਤੋਂ ਦਿਨ ਨਹੀਂ ਚੜ੍ਹਨਾ। ਜਿਹੜੀ ਝੋਲੀ 'ਚ ਤੁਹਾਡੇ ਦੁੱਖ ਨਾ, ਉਹ ਝੋਲੀ ਉਹਨੇ ਸੁੱਖ ਨਾਲ ਭਰ ਦੇਣੀ ਆ। ਬਸ ਕੀ ਆ, ਆਪਣੇ ਪਰਮਾਤਮਾ ਤੇ ਵਿਸ਼ਵਾਸ ਤੇ ਇੱਕ ਸਬਰ ਰੱਖਿਓ, ਦਿਨ ਚੰਗੇ ਕਦੋਂ ਆ ਜਾਣੇ ਆ ਪਤਾ ਵੀ ਨਹੀਂ ਲੱਗਣਾ। ਬਾਕੀ ਜੇ ਵਧੀਆ ਲੱਗੇ, ਗੱਲ ਨਾਲ ਐਗਰੀ ਜੇ, ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਕਮੈਂਟ ਦੀ ਤੁਹਾਡੀ ਵੇਟ ਕਰਾਂਗੇ, ਤੁਸੀਂ ਐਗਰੀ ਜੇ ਕਿ ਨਹੀਂ।